ਵੋਟ ਕਿਹਨੂੰ ਪਾਣੀ ਆ? ਜਿੱਤੇਗਾ ਬਈ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ।
ਆ ਗਿਆ ਬਈ ਆ ਗਿਆ, ਆ ਗਿਆ ਬਈ ਆ ਗਿਆ, ਫੁੱਲ ਵਾਲਾ ਛਾ ਗਿਆ।
ਫਗਵਾੜਾ ਤੋਂ ਸਮਾਜ ਸੇਵਿਕਾ ਅਤੇ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਕਾਸ਼ ਵੱਲੋਂ ਆਪਣੇ ਪਾਰਟੀ ਵਰਕਰਾਂ ਸਮੇਤ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ, ਜੋ ਕਿ ਇਹ ਰੋਡ ਸ਼ੋਅ ਪਾਰਟੀ ਦਫ਼ਤਰ ਗੁਰੂ ਹਰਗੋਬਿੰਦ ਨਗਰ ਫਗਵਾੜਾ ਤੋਂ ਸ਼ੁਰੂ ਹੋ ਕੇ ਬੰਗਾ ਰੋਡ, ਗਊਸ਼ਾਲਾ ਬਾਜ਼ਾਰ, ਸਿਨੇਮਾ ਰੋਡ, ਗਾਂਧੀ ਚੌਂਕ ਤੋਂ ਹੁੰਦਾ ਹੋਇਆ ਵਾਪਸ ਪਾਰਟੀ ਦਫ਼ਤਰ ਵਿਖੇ ਸਮਾਪਤ ਹੋਇਆ। ਇਸ ਰੋਡ ਸ਼ੋਅ ਦੌਰਾਨ ਵਰਕਰਾਂ ਵਿੱਚ ਭਾਰੀ ਉਤਸ਼ਾਹ ਸੀ ਅਤੇ ਵਰਕਰਾਂ ਨੇ ਭਾਜਪਾ ਪਾਰਟੀ ਦੇ ਝੰਡੇ ਫੜ ਮੈਡਮ ਅਨੀਤਾ ਸੋਮ ਪ੍ਕਾਸ਼ ਵਿੱਚ ਆਵਾਜ਼ ਬੁਲੰਦ ਕੀਤੀ। ਇਸ ਰੋਡ ਸ਼ੋਅ ਦੌਰਾਨ ਸਭ ਤੋਂ ਵੱਡਾ ਇਕੱਠ ਮਹਿਲਾਵਾਂ ਦਾ ਸੀ, ਜੋ ਕਿ ਮੈਡਮ ਅਨੀਤਾ ਸੋਮ ਪ੍ਕਾਸ਼ ਨੂੰ ਪਿਆਰ ਕਰਨ ਵਾਲੀਆਂ ਸਨ। ਇਹ ਇਕੱਠ ਇਹ ਸਾਬਿਤ ਕਰਦਾ ਹੈ ਕਿ ਇਸ ਵਾਰ ਮੈਡਮ ਅਨੀਤਾ ਸੋਮ ਪ੍ਕਾਸ਼ ਹੁਸ਼ਿਆਰਪੁਰ ਦੀ ਸੀਟ ਜਿੱਤ ਕੇ ਨਰਿੰਦਰ ਮੋਦੀ ਦੇ ਹੱਥ ਮਜ਼ਬੂਤ ਕਰਨਗੇ। Welcome Punjab ਤੋਂ ਨਰੇਸ਼ ਪਾਸੀ, ਇੰਦਰੀ ਸ਼ਰਮਾ ਦੀ ਰਿਪੋਰਟ।
ਅੱਜ ਇਲੈਕਸ਼ਨ ਨੂੰ ਲੈ ਕੇ ਫਗਵਾੜੇ ਦੇ ਵਿੱਚ ਮੇਰੀਆਂ ਭੈਣਾਂ ਰੋਡ ਸ਼ੋਅ ਕਰ ਰਹੀਆਂ ਮੇਰੇ ਨਾਲ ਔਰ ਇਹਨਾਂ ਦੇ ਵਿੱਚ ਬਹੁਤ ਉਤਸ਼ਾਹ ਆ ਮੋਦੀ ਜੀ ਨੂੰ ਲੈ ਕੇ, ਭਾਰਤ ਦੇ ਵਿਕਾਸ ਨੂੰ ਲੈ ਕੇ, ਦੇਸ਼ ਦੀ ਤਰੱਕੀ ਨੂੰ ਲੈ ਕੇ। ਇਹ ਸਾਰੇ ਜਣੇ ਮੋਦੀ ਜੀ ਨੂੰ ਯੋਗਦਾਨ ਦੇ ਰਹੇ ਆ ਔਰ ਹਲਕੇ ਦੇ ਵਿਕਾਸ ਨੂੰ ਯੋਗਦਾਨ ਦੇ ਰਹੇ ਆ। ਧੰਨਵਾਦ, ਜੈ ਹਿੰਦ।
ਅੱਜ ਅਸੀਂ ਜਨਤਾ ਦੀ ਰਸੋਈ ਤੋਂ ਇੱਕ ਰੋਡ ਸ਼ੋਅ ਕੱਢਣ ਜਾ ਰਹੇ ਹਾਂ ਮੈਡਮ ਅਨੀਤਾ ਸੋਮ ਪ੍ਕਾਸ਼ ਜੀ ਦੇ ਹੱਕ ਵਿੱਚ। ਸਾਰੀਆਂ ਲੇਡੀਜ਼ ਹੁੰਮ ਹੁਮਾ ਕੇ ਪਹੁੰਚੀਆਂ। ਲੇਡੀਜ਼ ਦੇ ਵਿੱਚ ਬਹੁਤ ਉਤਸ਼ਾਹ ਆ, ਕਿਉਂਕਿ ਮੈਡਮ ਜੀ ਨੇ ਇੰਨੇ ਕੁ ਫਗਵਾੜੇ ਦੇ ਵਿੱਚ ਕੰਮ ਕੀਤੇ ਹੋਏ ਆ, ਇੰਨਾ ਕੁ ਲੋਕਾਂ ਨਾਲ ਪਿਆਰ ਬਣਾਇਆ ਹੋਇਆ, ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਈ ਆ ਮੈਡਮ ਨੇ। ਅਸੀਂ ਜਿੱਥੇ ਕਹਿਣਗੇ ਉੱਥੇ ਹਰ ਟਾਈਮ ਤਿਆਰ ਆ। ਅਸੀਂ ਪਾਰਟੀ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਉਹਨਾਂ ਨੂੰ ਟਿਕਟ ਦਿੱਤੀ।
ਅੱਜ ਹਲਕਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹਲਕਾ ਫਗਵਾੜਾ ਪੈਂਦਾ ਆ, ਉਹਦੀ ਇੱਕ ਮਹਿਲਾਵਾਂ ਵੱਲੋਂ ਵੱਡਾ ਰੋਡ ਸ਼ੋਅ ਕੀਤਾ ਜਾ ਰਿਹਾ, ਜਿਹਦੇ ਤੁਸੀਂ ਦੇਖ ਸਕਦੇ ਆ ਵੀ ਹਲਕਾ ਫਗਵਾੜਾ ਦੀਆਂ ਸ਼ਹਿਰਾਂ ਤੋਂ ਵੀ, ਪਿੰਡਾਂ ਤੋਂ ਵੀ ਵੱਡੀ ਗਿਣਤੀ ਵਿੱਚ ਮਹਿਲਾਵਾਂ ਆਈਆਂ। ਇਹ ਮੈਡਮ ਅਨੀਤਾ ਸੋਮ ਪ੍ਕਾਸ਼ ਦਾ ਆਪ ਦਾ ਪਰਸਨਲ ਪਿਆਰ ਆ, ਉਹਨਾਂ ਦਾ ਵਿਹਾਰ ਆ। ਔਰ ਇੱਥੋਂ ਦੇ ਲੋਕ ਤੁਸੀਂ ਦੇਖ ਸਕਦੇ ਆ ਵੀ ਅੱਜ ਇਸ ਇਕੱਠ ਦਾ ਹੀ ਸਾਬਤ ਕਰ ਰਿਹਾ ਵੀ ਆਉਣ ਵਾਲੀ ਜਿਹੜੀ ਤਰੀਕ ਪਹਿਲੀ ਆ, ਉਦੋਂ ਨੂੰ ਕਿੰਨੀ ਵੱਡੀ ਇੱਥੋਂ ਵੋਟ ਜਿਹੜੀ ਆ ਕਾਸਟਿੰਗ ਹੋਊਗੀ ਔਰ ਜਿਹੜੀ ਜਿੱਤ ਆ ਉਹ ਤੁਹਾਨੂੰ ਯਕੀਨੀ ਦੱਸ ਜਾਊਗੀ ਵੀ ਯਕੀਨੀ ਜਿੱਤ ਜਿਹੜੀ ਆ ਉਹ ਮੈਡਮ ਅਨੀਤਾ ਸੋਮ ਪ੍ਕਾਸ਼ ਦੀ ਹੋ ਰਹੀ ਆ। ਜਿੰਨੀਆਂ ਮਹਿਲਾਵਾਂ, ਮਾਤਾਵਾਂ, ਭੈਣਾਂ ਦੂਰੋਂ ਦੂਰੋਂ ਚੱਲ ਕੇ ਆਈਆਂ, ਇਹ ਸਭ ਦੇ ਧੰਨਵਾਦੀ ਆ, ਕਿਉਂਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਦੇਖ ਲਓ ਕਿੰਨਾ ਉਤਸ਼ਾਹ ਆ ਇਹਨਾਂ ਮਾਤਾਵਾਂ ਭੈਣਾਂ ਦੇ ਅੰਦਰ ਔਰ ਅਸੀਂ ਆਸ ਕਰਦੇ ਆ ਵੀ ਇਹ ਉਤਸ਼ਾਹ ਇੱਦਾਂ ਹੀ ਪਹਿਲਾਂ ਤੱਕ ਬਣਿਆ ਰਹਿਣਾ।
ਰੈਲੀ ਦਾ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਰੈਲੀ ਤੁਸੀਂ ਦੇਖ ਹੀ ਰਹੇ ਹੋ, ਸਾਡੇ ਆਲੇ ਦੁਆਲੇ ਕਿੱਦਾਂ ਠਾਠਾਂ ਮਾਰਦਾ ਇਕੱਠ ਇਕੱਠਾ ਹੋਇਆ ਲੇਡੀਜ਼ ਦਾ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹ ਲੇਡੀਜ਼ ਸਾਰੀਆਂ ਇਕੱਠੀਆਂ ਹੋਈਆਂ, ਸਾਡੀ ਮੈਡਮ ਅਨੀਤਾ ਸੋਮ ਪ੍ਕਾਸ਼ ਜੀ ਨੂੰ ਜਿਤਾ ਕੇ ਉਹਨਾਂ ਦੀ ਰੈਲੀ ਅਸੀਂ ਇੱਦਾਂ ਹੀ ਖੁਸ਼ੀ-ਖੁਸ਼ੀ ਸਾਰੇ ਸ਼ਹਿਰ ਦੇ ਵਿੱਚ ਕੱਢੀਏ।
ਮਹਿਲਾ ਮੋਰਚਾ ਵੱਲੋਂ ਸਾਰੀਆਂ ਲੇਡੀਜ਼ ਜੋ ਸਾਡੀਆਂ ਭੈਣਾਂ ਮੈਡਮ ਅਨੀਤਾ ਸੋਮ ਪ੍ਕਾਸ਼ ਦੇ ਨਾਲ ਬੜੀਆਂ ਉਤਸ਼ਾਹ ਦੇ ਨਾਲ ਅੱਜ ਜੋ ਰੂਟ ਮਾਰਚ ਨਿਕਲਿਆ ਸਾਰੇ ਪਾਸੇ ਫਗਵਾੜੇ ਬਾਜ਼ਾਰਾਂ 'ਚ ਹੁੰਦਾ ਆਇਆ, ਲੋਕ ਸਵਾਗਤ ਕਰਨ ਲਈ ਬੈਠੇ ਆ। ਬਹੁਤ ਵੱਡਾ ਅੱਜ ਉਪਰਾਲਾ ਸਾਡੀਆਂ ਭੈਣਾਂ ਦਾ, ਕਿਉਂਕਿ ਸਾਡੀ ਭੈਣ ਖੜੀ ਆ, ਭੈਣਾਂ ਦਾ ਵੀ ਉਤਸ਼ਾਹ ਵਾ। ਭੈਣਾਂ ਨੇ ਅੱਜ ਕਸਮ ਖਾਧੀ ਆ ਵੀ ਅਸੀਂ ਮੈਡਮ ਜੀ ਨੂੰ ਜਿਤਾ ਕੇ ਘਰ ਬੈਠਾਂਗੇ। ਅੱਜ ਰੋਡ ਸ਼ੋਅ ਇੰਨੀ ਗਰਮੀ ਦੇ ਵਿੱਚ ਕੱਢ ਰਹੀਆਂ ਔਰ ਬਹੁਤ ਉਤਸ਼ਾਹ ਦੇ ਨਾਲ ਅੱਜ ਭੈਣਾਂ ਦਾ ਬੜਾ ਜੋਸ਼ ਆ। ਇੱਕੋ ਹੀ ਮਨ 'ਚ ਗੱਲ ਬਿਠਾਈ ਆ ਵੀ ਅਸੀਂ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਜਿਤਾਣਾ, ਕਿਉਂਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਸਮਾਜ ਸੇਵਕ, ਲੋਕਾਂ ਦੇ ਕੰਮ। ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਜੋ ਹੁਸ਼ਿਆਰਪੁਰ ਹਲਕੇ 'ਚ ਮੈਡਮ ਨੂੰ ਟਿਕਟ ਦੇ ਕੇ ਸਾਡੇ ਏਰੀਏ ਦੇ ਵਿੱਚ ਇੱਕ ਬਹੁਤ ਵੱਡਾ ਮਾਣ ਕੀਤਾ।